ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੈਨ ਸਾਹਿਬ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸੋ ਵਧਦੇ ਹਾਂ ਆਪਾਂ ਪਹਿਲੀ ਖਬਰ ਦੇ ਵੱਲ। ਸੋ ਕਹਿੰਦੇ ਜੀ ਡੋਨਾਲਡ ਟਰੰਪ ਆਉਣੀ ਤੇ ਹੁਣ ਕੈਨੇਡਾ ਆਉਣਗੇ ਜੀ, ਕਦੋਂ ਹੈ, ਕਿਹੜਾ ਕੋਈ ਫੰਕਸ਼ਨ ਹੈ, ਕੀ ਪ੍ਰੋਗਰਾਮ ਹੈ ਜੀ?
ਬਿਲਕੁਲ, ਇਹਦੇ ਵਿੱਚ ਗੱਲ ਕਰੀਏ ਕਿ 51ਵਾਂ G7 ਸੰਮੇਲਨ ਇਹ 15 ਤੋਂ ਲੈ ਕੇ 17 ਜੂਨ ਤੱਕ ਅਲਬਰਟਾ ਦੇ ਕੈਨੇਸਕਿਸ ਦੇ ਵਿੱਚ ਹੋ ਰਿਹਾ। ਸੋ ਇਹਦੇ ਵਿੱਚ ਜੋ G7 ਕੰਟਰੀਆਂ ਦੇ ਜੋ ਮੁਖੀ ਨੇ, ਉਹ ਸ਼ਿਰਕਤ ਕਰਨਗੇ। ਸੋ ਇਹਦੇ ਵਿੱਚ ਜੋ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਕੈਰੋਲਿਨ ਲੀਵਿਟ ਨੇ, ਸੋ ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਟਰੰਪ ਸਾਹਿਬ ਇਹਦੇ ਵਿੱਚ ਸ਼ਾਮਲ ਹੋਣਗੇ। ਤਾਂ ਟਰੰਪ ਸਾਹਿਬ 15 ਤੋਂ ਲੈ ਕੇ 17 ਜੂਨ ਤੱਕ ਕੈਨੇਡਾ ਦੇ ਵਿੱਚ ਰਹਿਣਗੇ ਤੇ ਇਸ ਤੋਂ ਇਲਾਵਾ ਜੋ ਹੋਰ ਇਸ ਦੌਰੇ ਦੇ ਜੋ ਵੇਰਵੇ ਨੇ, ਉਹ ਦੱਸਿਆ ਜਾ ਰਿਹਾ ਵੀ ਜਲਦ ਹੀ ਇਹ ਸਾਂਝੇ ਕੀਤੇ ਜਾਣਗੇ ਕਿ ਹੋਰ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੋਗਰਾਮ ਇਸ ਤਰ੍ਹਾਂ ਰਹੇਗਾ। ਸੋ ਇਹਦੇ ਵਿੱਚ ਇਹ ਗੱਲ ਕਰੀਏ ਕਿ ਜੋ ਮਾਰਕ ਕਾਰਨੀ ਸਾਹਿਬ ਨੇ, ਸੋ ਉਹਨਾਂ ਨੇ 6 ਮਈ ਨੂੰ ਜਦੋਂ ਵਾਈਟ ਹਾਊਸ ਵਿੱਚ ਟਰੰਪ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ, ਤਾਂ ਉਹਨਾਂ ਨੇ ਉਸ ਸਮੇਂ ਵੀ ਇਹ ਗੱਲ ਕਹੀ ਸੀ ਕਿ ਜੋ G7 ਸੰਮੇਲਨ ਕੈਨੇਡਾ ਦੇ ਵਿੱਚ ਹੋਣਾ, ਸੋ ਇਸ ਸੰਮੇਲਨ ਦੇ ਵਿੱਚ ਦੋਵੇਂ ਲੀਡਰ ਇੱਕ ਵਾਰ ਫਿਰ ਇੱਕ ਦੂਜੇ ਨੂੰ ਮਿਲਣ ਵਾਸਤੇ ਕਹਿੰਦੇ ਕਾਹਲੇ ਨੇ ਤੇ ਇਹ ਜੋ ਇਹ ਮੁਲਾਕਾਤਾਂ ਦਾ ਸਿਲਸਿਲਾ ਆ, ਇਹ ਸ਼ੁਰੂ ਹੋਇਆ ਆ। ਤਾਂ ਜਿਹੜੇ ਸੰਬੰਧ ਵੀ ਨੇ ਕੈਨੇਡਾ ਤੇ ਅਮਰੀਕਾ ਦੇ, ਹੁਣ ਇੱਕ ਚੰਗੇ ਪਾਸੇ ਨੂੰ ਤੁਰੇ ਨੇ। ਜਿਵੇਂ ਅਸੀਂ ਇਹ ਜ਼ਿਕਰ ਕਰ ਰਹੇ ਸੀਗੇ ਕਿ ਜੋ ਇੱਕ ਗੋਲਡਨ ਡੋਮ ਪ੍ਰੋਜੈਕਟ ਹੈ, ਜਿਹਦੇ ਨਾਲ ਇਹ ਕੈਨੇਡਾ ਤੇ ਅਮਰੀਕਾ ਰਲ ਕੇ ਜੋ ਮਿਸਾਈਲ ਸਿਸਟਮਸ ਨੇ, ਜੋ ਇਹ ਡਿਫੈਂਸ ਸਿਸਟਮ ਇਹੋ ਜਿਹਾ ਡਿਵੈਲਪ ਕਰਨਗੇ, ਸੋ ਜਿਹਦੇ ਨਾਲ ਓਵਰਆਲ ਜੋ ਨਾਰਥ ਅਮਰੀਕਾ ਨੂੰ ਚਾਰ ਚੁਫੇਰੋਂ ਖਤਰਾ ਆ, ਸੋ ਉਸ ਖਤਰੇ ਦਾ ਵੀ ਮੁਕਾਬਲਾ ਕੀਤਾ ਜਾ ਸਕੇ। ਸੋ ਇਹਦੇ ਨਾਲ ਇਹ ਆ ਕਿ ਇਹ ਟਰੰਪ ਸਾਹਿਬ ਦੇ ਦਾ ਚਲੋ ਅਗਲੇ ਮਹੀਨੇ ਆਉਣਾ ਆ, ਮੁਲਾਕਾਤ ਹੋਵੇਗੀ ਜੇ G7 ਸੰਮੇਲਨ ਦੇ ਵਿੱਚ, ਤੇ ਨਾਲ ਜੋ G7 ਦੇਸ਼ਾਂ ਦੇ ਜੋ ਵਿੱਤ ਮੰਤਰੀਆਂ ਦੀ ਜੋ ਇਹ ਸੰਮੇਲਨ ਜੋ ਇੱਥੇ ਮੀਟਿੰਗ ਚੱਲ ਰਹੀ ਸੀ ਕੈਨੇਡਾ ਦੇ ਵਿੱਚ, ਸੋ ਉਹਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਸਾਂਝੇ ਤੌਰ ਤੇ ਯੂਕਰੇਨ ਨੂੰ ਆਰਥਿਕ ਸਹਾਇਤਾ ਦੇਣ ਦਾ ਵਾਅਦਾ ਕੀਤਾ ਆ। ਸੋ ਪਹਿਲਾਂ ਜੋ ਕੁਝ ਹੋਇਆ ਅਸੀਂ ਦੇਖਿਆ, ਪਰ ਇਹ ਜੋ G7 ਦੇਸ਼ਾਂ ਦੇ ਜੋ ਵਿੱਤ ਮੰਤਰੀ ਇਹ ਕੈਨੇਡਾ ਦੇ ਵਿੱਚ ਇਕੱਠੇ ਹੋਏ ਸੀਗੇ, ਸੋ ਇਹਨਾਂ ਨੇ ਯੂਕਰੇਨ ਨੂੰ ਤੇ ਯੂਕਰੇਨ ਦੀ ਜਿਹੜੀ ਆਰਥਿਕਤਾ ਆ, ਸੋ ਉਹਨੂੰ ਇਸੇ ਤਰੀਕੇ ਨਾਲ ਬਰਕਰਾਰ ਰੱਖਣ, ਉਹਦੇ ਪੁਨਰ ਨਿਰਮਾਣ ਦੇ ਵਿੱਚ ਵੀ ਮਦਦ ਦੇਣ ਦੀ ਗੱਲਬਾਤ ਕੀਤੀ ਹੈ। ਤੇ ਦੂਜੇ ਪਾਸੇ ਰਸ਼ੀਆ ਤੇ ਯੂਕਰੇਨ ਦੀ ਗੱਲ ਕਰੀਏ, ਸੋ ਆਪਸ ਦੇ ਵਿੱਚ ਜਿਹੜੇ ਇਹ ਕੈਦੀ ਨੇ, ਉਹਨਾਂ ਦੇ ਅਦਲਾ ਬਦਲੀਆਂ ਦੀ ਗੱਲਾਂ ਬਾਤਾਂ ਚੱਲ ਰਹੀਆਂ ਨੇ, ਉੱਥੇ ਯੁੱਧ ਵਿਰਾਮ ਦੀ ਗੱਲਾਂ ਬਾਤਾਂ ਚੱਲ ਰਹੀਆਂ ਨੇ। ਸੋ ਇਹਦੇ ਵਿੱਚ ਖਬਰ ਆ ਰਹੀ ਹੈ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕੈਦੀ ਨੇ ਇੱਕ ਦੂਜੇ ਦੇ, ਸੋ ਉਹਨਾਂ ਨੂੰ ਵੀ ਉੱਥੇ ਤਬਦੀਲ ਕੀਤਾ ਜਾਊਗਾ।
ਜੀ ਪ੍ਰੈਨ ਸਾਹਿਬ। ਸੋ ਪ੍ਰੈਨ ਸਾਹਿਬ, ਇੱਕ ਹੋਰ ਖਬਰ ਹੈ ਜਿੱਥੇ ਕੈਨੇਡਾ 'ਚ ਵੀ ਪੂਰੇ ਦੁਨੀਆ ਦੇ ਵਿੱਚ ਜਦੋਂ ਇਮੀਗ੍ਰੈਂਟਸ ਦੀ ਗੱਲਬਾਤ ਹੁੰਦੀ ਹੈ, ਇੱਥੇ ਵੀ ਵੀਜ਼ਾਸ ਘੱਟ ਕੀਤੇ ਗਏ ਨੇ ਇੰਟਰਨੈਸ਼ਨਲ ਸਟੂਡੈਂਟਸ ਲਈ, ਵਰਕ ਪਰਮਿਟਸ ਦੇ ਲਈ। ਸੋ ਹੁਣ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇੱਕ ਵਰਲਡ ਦੀ ਟੌਪ ਕਲਾਸ ਜਿਹੜੀ ਆ ਹਾਰਵਰਡ ਯੂਨੀਵਰਸਿਟੀ ਆ, ਸੋ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਰੋਕ ਲਾਤੀ ਜੀ ਕਹਿੰਦੇ ਉਹਨਾਂ ਨੇ।
ਦੇਖੋ, ਇਹਦੇ ਵਿੱਚ ਜੋ ਇਹ ਕੱਲ੍ਹ ਦੀ ਇਹ ਖਬਰ ਹੈ, ਅਮਰੀਕਾ ਦਾ ਜੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ, ਸੋ ਉਹਨਾਂ ਵੱਲੋਂ ਹਾਰਵਰਡ ਯੂਨੀਵਰਸਿਟੀ ਵਿਖੇ ਜੋ ਇੰਟਰਨੈਸ਼ਨਲ ਸਟੂਡੈਂਟਸ ਨੇ, ਸੋ ਉਹਨੂੰ ਜੋ ਦਾਖਲ ਕਰਨੇ ਦਾ ਉੱਥੇ ਅਧਿਕਾਰ ਹੈ, ਸੋ ਅਧਿਕਾਰ ਨੂੰ ਰੱਦ ਕੀਤਾ ਗਿਆ। ਸੋ ਇਹਦੇ ਨਾਲ ਕਿਹਾ ਗਿਆ ਕਿ ਜੋ ਇਹ ਮੌਜੂਦਾ ਉੱਥੇ ਇੰਟਰਨੈਸ਼ਨਲ ਸਟੂਡੈਂਟਸ ਉੱਥੇ ਪੜ੍ਹ ਰਹੇ ਨੇ, ਸੋ ਉਹਨਾਂ ਨੂੰ ਵੀ ਇਹ ਦੂਜੀਆਂ ਸੰਸਥਾਵਾਂ ਦੇ ਵਿੱਚ ਤਬਦੀਲ ਕਰਨਾ ਪਵੇਗਾ, ਜਾਂ ਤਾਂ ਫਿਰ ਤਬਦੀਲ ਹੋਣਗੇ ਜਾਂ ਫਿਰ ਉਹਨਾਂ ਦਾ ਜਿਹੜਾ ਇਹ ਕਾਨੂੰਨੀ ਅਧਿਕਾਰ ਹੈ ਉੱਥੇ ਰਹਿਣ ਦਾ ਅਮਰੀਕਾ ਦੇ ਵਿੱਚ, ਉਹ ਖਤਮ ਹੋ ਜਾਏਗਾ। ਸੋ ਇਹਦਾ ਕਾਰਨ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕੋਈ ਇਮੀਗ੍ਰੇਸ਼ਨ ਦੇ ਵਿੱਚੋਂ ਕਟੌਤੀ ਕਰਨਾ ਚਾਹੁੰਦੇ ਨੇ ਜਾਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਵਿੱਚ ਕਟੌਤੀ ਕਰਨਾ ਚਾਹੁੰਦੇ ਨੇ, ਇਸ ਕਰਕੇ ਕਦਮ ਚੁੱਕਿਆ। ਸੋ ਇਹਦੇ ਕਾਰਨ ਵੱਖਰੇ ਰਹੇ, ਕਿਉਂਕਿ ਇਸ ਯੂਨੀਵਰਸਿਟੀ ਦੇ ਵਿੱਚ ਪਿੱਛੇ ਕੀ ਹੋਇਆ ਆ ਕਿ ਇੱਥੇ ਜੋ ਫਿਲਿਸਤੀਨ ਸਮਰਥਕ ਨੇ, ਸੋ ਉਹਨਾਂ ਵੱਲੋਂ ਇਹ ਕਾਫੀ ਇੱਥੇ ਵੱਡੇ ਪੱਧਰ ਤੇ ਪ੍ਰੋਟੈਸਟ ਕੀਤੇ ਗਏ ਨੇ। ਜੋ ਕੁਝ ਵੀ ਅਸੀਂ ਦੇਖਿਆ ਕਿ ਗਾਜ਼ਾ ਦੇ ਵਿੱਚ ਹੋ ਰਿਹਾ, ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਵੱਡੇ ਪੱਧਰ ਤੇ ਇੱਥੇ ਪ੍ਰੋਟੈਸਟ ਹੋਏ ਨੇ, ਹਿੰਸਾ ਵੀ ਹੋਈ ਹੈ ਤੇ ਯਹੂਦੀਆਂ ਦੇ ਇਹ ਵਿਰੋਧ ਦੇ ਵਿੱਚ ਵੀ ਇੱਥੇ ਕਾਫੀ ਕੁਝ ਗੱਲਾਂ ਹੋਈਆਂ ਨੇ। ਤੇ ਇਸ ਯੂਨੀਵਰਸਿਟੀ ਦੇ ਨਾਲ ਦੱਸਿਆ ਜਾ ਰਿਹਾ ਕਿ ਜੋ ਚੀਨ ਦੀ ਕਮਿਊਨਿਸਟ ਪਾਰਟੀ ਹੈ, ਸੋ ਉਦੋਂ ਵੀ ਇਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਵੀ ਯੂਨੀਵਰਸਿਟੀ ਦੇ ਜਿਹੜੇ ਸਬੰਧ ਨੇ ਚੀਨ ਦੀ ਕਮਿਊਨਿਸਟ ਪਾਰਟੀ ਦੇ ਨਾਲ ਵੀ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨੂੰ ਲੈ ਕੇ ਜੋ ਵੱਖ-ਵੱਖ ਤਰੀਕੇ ਦੇ ਦੋਸ਼ ਯੂਨੀਵਰਸਿਟੀ ਦੇ ਉੱਪਰ ਲਗਾਏ ਗਏ ਸੀ, ਸੋ ਯੂਨੀਵਰਸਿਟੀ ਵੱਲੋਂ ਜਵਾਬ ਨਾ ਦੇਣ ਦੇ ਕਾਰਨ ਇਹ ਹਾਰਵਰਡ ਯੂਨੀਵਰਸਿਟੀ ਦੇ ਉੱਪਰ ਇਸ ਤਰੀਕੇ ਦੀਆਂ ਰੋਕਾਂ ਇਹ ਟਰੰਪ ਪ੍ਰਸ਼ਾਸਨ ਵੱਲੋਂ ਲਾਈਆਂ ਗਈਆਂ ਨੇ। ਪਰ ਨਾਲ ਇਹ ਵੀ ਖਬਰ ਆ ਰਹੀ ਹੈ ਕਿ ਅੱਜ ਇਹ ਹਾਰਵਰਡ ਯੂਨੀਵਰਸਿਟੀ ਵੱਲੋਂ ਵੀ ਟਰੰਪ ਸਾਹਿਬ ਨੂੰ ਜਿਹੜਾ ਆ ਫੈਡਰਲ ਕੋਰਟ ਦੇ ਵਿੱਚ, ਟਰੰਪ ਪ੍ਰਸ਼ਾਸਨ ਨੂੰ ਫੈਡਰਲ ਕੋਰਟ ਦੇ ਵਿੱਚ ਸੂ ਕੀਤਾ ਗਿਆ ਆ। ਸੋ ਉਹ ਵੀ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਦੇ ਵਿੱਚ ਕਰ ਰਹੇ ਨੇ। ਤੇ ਨਾਲ ਇਹ ਟਰੰਪ ਸਾਹਿਬ ਇਹ ਵੀ ਗੱਲ ਕਹਿ ਰਹੇ ਨੇ ਕਿ ਕਹਿੰਦੇ ਕਿ ਜਿਹੜਾ ਇਹ ਯੂਰਪੀਅਨ ਯੂਨੀਅਨ ਤੋਂ ਜਿੰਨਾ ਵੀ ਇੰਪੋਰਟ ਹੋਵੇਗਾ, ਉਹਨੂੰ ਵੀ ਧਮਕੀ ਦਿੱਤੀ ਵੀ ਉਹਦੇ ਉੱਪਰ 50% ਦਾ ਕਹਿੰਦੇ ਵੀ ਅਸੀਂ ਟੈਰਿਫ ਲਾਵਾਂਗੇ। ਤੇ ਨਾਲ ਐਪਲ ਨੂੰ ਵੀ ਉਹਨਾਂ ਨੇ ਇੱਕ ਥ੍ਰੈਟ ਦਿੱਤੀ ਹੈ, ਕਹਿੰਦੇ ਵੀ ਐਪਲ ਦੇ ਪ੍ਰੋਡਕਟਸ ਦੇ ਉੱਪਰ ਵੀ 25% ਦਾ ਟੈਰਿਫ ਲੱਗੂਗਾ। ਜੇ ਤਾਂ ਕਹਿੰਦੇ ਉਹ ਅਮਰੀਕਾ 'ਚ ਚੀਜ਼ਾਂ ਬਣਾਉਂਦੇ ਨੇ ਫਿਰ ਤਾਂ ਠੀਕ ਹੈ, ਜੇ ਅਮਰੀਕਾ ਤੋਂ ਬਾਹਰ ਫਿਰ ਫੋਨ ਬਣਾਉਣੇ ਨੇ, ਜੇ ਹੋਰ ਆਪਣੀਆਂ ਜਿਹੜੀਆਂ ਚੀਜ਼ਾਂ ਬਣਾਉਣੀਆਂ ਨੇ, ਫਿਰ 25% ਦਾ ਕਹਿੰਦੇ ਟੈਰਿਫ ਲੱਗੂਗਾ। ਕਿਉਂਕਿ ਪਿੱਛੇ ਜੇ ਐਪਲ ਨੇ ਜਿਹੜੀ ਅਨਾਉਂਸਮੈਂਟ ਕੀਤੀ ਸੀ ਕਿ ਭਾਰਤ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਪਲਾਂਟ ਲਾਉਣਾ, ਸੋ ਟਰੰਪ ਸਾਹਿਬ ਉਸ ਤੋਂ ਨਾਰਾਜ਼ ਸੀਗੇ। ਸੋ ਉਹਨਾਂ ਨੇ ਹੁਣ ਥ੍ਰੈਟ ਦਿੱਤੀ ਜੇ ਅਮਰੀਕਾ 'ਚ ਬਣਾਓ, ਨਹੀਂ ਤਾਂ ਫਿਰ 25% ਟੈਰਿਫ ਤੁਹਾਡੇ ਉੱਪਰ ਵੀ ਲੱਗੂਗਾ।
ਜੀ ਪ੍ਰਧਾਨ ਸਾਹਿਬ, ਲਾਸਟ ਖਬਰ ਆਪਾਂ ਕਵਰ ਕਰਾਂਗੇ ਜ਼ਰੂਰ, ਕਿਉਂਕਿ ਸਾਰਿਆਂ ਦਾ ਧਿਆਨ ਉਧਰ ਹੈ। ਬਹੁਤ ਸਾਰਿਆਂ ਦੇ ਚਿੱਠੀਆਂ ਆਉਣੀਆਂ ਹੁੰਦੇ ਨੇ, ਚੈੱਕ ਆਉਣੇ ਨੇ, ਕਿਸੇ ਦੀ ਪੀਆਰ ਹੈ, ਕਿਸੇ ਸਿਟੀਜ਼ਨ ਹੈ ਜਾਂ ਕਿਸੇ ਦੇ ਹੋਰ ਵੀ ਟੈਕਸ ਵਾਲੇ ਪੇਪਰ ਹੋਣਗੇ। ਸੋ ਕੈਨੇਡਾ ਪੋਸਟ ਦੇ ਕਾਮਿਆਂ ਦੀ ਜਿਹੜੀ ਹੜਤਾਲ ਬਾਰੇ ਕੀ ਅਪਡੇਟ ਹੈ, ਹੋਣ ਜਾ ਰਹੀ ਹੈ ਜਾਂ ਨਹੀਂ ਹੋਊਗੀ ਜੀ?
ਦੇਖੋ, ਇਹ ਕਾਨੂੰਨੀ ਤੌਰ ਤੇ ਦੇਖਿਆ ਜਾਵੇ ਤਾਂ ਉਹ ਹੁਣ ਲੀਗਲੀ ਇਸ ਪੋਜੀਸ਼ਨ ਦੇ ਵਿੱਚ ਨੇ ਕਿ ਉਹ ਸਟ੍ਰਾਈਕ ਦੇ ਉੱਪਰ ਜਾ ਸਕਦੇ ਨੇ, ਪਰ ਇਹਦੇ ਵਿੱਚ ਕੀ ਆ ਕਿ ਇਸ ਸਮੇਂ ਗੱਲਬਾਤ ਦੋਵਾਂ ਦੇ ਵਿੱਚ, ਜੋ ਇਹਨਾਂ ਦੀ ਯੂਨੀਅਨ ਹੈ ਤੇ ਕਰਾਊਨ ਕਾਰਪੋਰੇਸ਼ਨ ਦੇ ਵਿੱਚ, ਉਹ ਸਿਰੇ ਨਹੀਂ ਚੜੀ ਹੈ। ਸੋ ਹਾਲ ਦੀ ਘੜੀ ਕੀ ਹੈ ਕਿ ਜੋ ਇਹ ਸਟੇਟਮੈਂਟ ਜਾਰੀ ਕੀਤੀ ਗਈ ਹੈ ਕਿ ਸਿਰਫ ਓਵਰ ਟਾਈਮ ਕਹਿੰਦੇ ਬੈਨ ਹਾਲ ਦੀ ਘੜੀ ਲੱਗੂਗਾ। ਸੋ ਇਹਦੇ ਵਿੱਚ ਰੋਟੇਟਿੰਗ ਸਟ੍ਰਾਈਕ ਜਾਂ ਆਪਣੇ ਨੈਸ਼ਨਲ ਪੱਧਰ ਤੇ ਕੰਮ ਰੋਕਣ ਦੀ ਕੋਈ ਗੱਲ ਨਹੀਂ ਹੈ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਇਹ ਕਿਸੇ ਵੀ ਪਾਰਟਿਕੂਲਰ ਦਿਨ 'ਚ ਕਹਿੰਦੇ ਵੀ 8 ਘੰਟੇ ਤੋਂ ਵੱਧ ਜਾਂ ਵੀਕ ਦੇ ਵਿੱਚ 40 ਘੰਟੇ ਤੋਂ ਵੱਧ ਕੰਮ ਨਹੀਂ ਕੀਤਾ ਜਾਊਗਾ। ਭਾਵ ਓਵਰ ਟਾਈਮ ਜਿਹੜਾ ਆ ਹੁਣ ਜਿਹੜੇ ਇਹ ਵਰਕਰਸ ਨੇ ਉਹ ਨਹੀਂ ਕਰਨਗੇ, ਪਰ ਕੰਮ ਕਰਦੇ ਰਹਿਣਗੇ। ਸੋ ਹਾਲ ਦੀ ਘੜੀ ਜੋ ਨੈਗੋਸ਼ੀਏਸ਼ਨਸ ਨੇ ਇਸੇ ਢੰਗ ਨਾਲ ਚੱਲਦੀਆਂ ਰਹਿਣਗੀਆਂ, ਪਰ ਇਹ ਹੁਣ ਜਿਹੜਾ ਇਹਨਾਂ ਨੇ ਓਵਰ ਟਾਈਮ ਨਾ ਕਰਨ ਦੀ ਗੱਲ ਕਹੀ ਹੈ, ਸੋ ਇਹਦੇ ਨਾਲ ਕਹਿੰਦੇ ਹੋ ਸਕਦਾ ਪੋਸੀਬਿਲਿਟੀ ਹੈਗੀ ਆ ਕਿ ਡਿਲੇ ਹੋ ਸਕਦੀਆਂ ਨੇ, ਤੁਹਾਡਾ ਸਮਾਨ ਸਮੇਂ ਤੇ ਨਾ ਪਹੁੰਚੇ, ਥੋੜਾ ਡਿਲੇ ਨਾ ਪਹੁੰਚੇ। ਪਰ ਹਾਲ ਦੀ ਘੜੀ ਕੰਮ ਚੱਲੀ ਜਾਣਾ ਆ ਕਿ ਓਵਰ ਟਾਈਮ ਨਹੀਂ ਹੋਣਾ, ਤੇ ਨਾਲ ਦੂਜੇ ਪਾਸੇ ਜੋ ਨੈਗੋਸ਼ੀਏਸ਼ਨ ਸੰਬੰਧੀ ਗੱਲਾਂ ਚੱਲ ਰਹੀਆਂ ਨੇ ਉਹ ਵੀ ਚੱਲਦੀਆਂ ਰਹਿਣਗੀਆਂ।
ਸੋ ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਗੱਲਬਾਤ ਹੁੰਦੀ ਹੈ। ਬਹੁਤ ਬਹੁਤ।